ਤਾਂ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ ਸਾਂਝੀ ਕਰ ਰਹੇ ਹਾਂ ਕਿ ਪਰਮਿੰਦਰ ਸਿੰਘ ਪਿੰਦੀ, ਜਿਹੜਾ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਕੁਖਿਆਤ ਅੱਤਵਾਦੀ ਹੈ, ਉਸ ਨੂੰ ਬਟਾਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਸੁਹੇਲ ਕਾਸਿਮ ਮੀਰ, ਐਸਐਸਪੀ ਬਟਾਲਾ, ਜਿਨ੍ਹਾਂ ਨੇ ਇੱਕ ਪੁਲਿਸ ਟੀਮ ਗਠਿਤ ਕੀਤੀ। ਗੁਰਪ੍ਰਤਾਪ ਸਿੰਘ ਸਹੋਤਾ ਐਸਪੀ ਜਿਹੜੇ ਨੇ ਬਟਾਲਾ ਪੁਲਿਸ ਦੇ, ਉਹਨਾਂ ਦੀ ਅਗਵਾਈ 'ਚ ਟੀਮ ਪੁੱਜੀ ਸੀ। ਅਬੂ ਧਾਬੀ ਤੋਂ ਪਰਮਿੰਦਰ ਸਿੰਘ ਪਿੰਦੀ ਨੂੰ ਗ੍ਰਿਫਤਾਰ ਕੀਤਾ ਗਿਆ। ਹਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਾਸੀਆ, ਜਿਹੜੇ ਦੋਵੇਂ ਅੱਤਵਾਦੀ, ਇਹਨਾਂ ਦਾ ਕਲੋਜ਼ ਆਪਸ 'ਚ ਕਨੈਕਸ਼ਨ ਸੀਗਾ, ਜਿਹੜੇ ਕਿ ਇਹ ਤਿੰਨੇ ਆਪਸ 'ਚ ਤਾਲਮੇਲ ਕਰਕੇ ਪੰਜਾਬ ਦੇ ਵੱਖ-ਵੱਖ ਥਾਣੇ ਚੌਂਕੀਆਂ 'ਚ ਗ੍ਰਨੇਡ ਰਾਹੀਂ ਹਮਲੇ ਕੀਤੇ, ਪੁਲਿਸ ਦੀ ਜਿਹੜੀ ਨੀਂਦ ਹਰਾਮ ਕੀਤੀ। ਉਸ ਤੋਂ ਬਾਅਦ ਲਗਾਤਾਰ ਲੋਕਾਂ ਕੋਲੋਂ, ਵੱਡੇ ਵੱਡੇ ਜਿਹੜੇ ਇੰਡਸਟਰੀ ਸੀ ਉਹਨਾਂ ਕੋਲੋਂ, ਡਾਕਟਰਾਂ ਕੋਲੋਂ ਫਿਰੌਤੀਆਂ ਦੀਆਂ ਕਾਲਾਂ ਤੱਕ ਕਰਦੇ ਰਹੇ, ਤਾਂ ਐਕਸਟੋਰਸ਼ਨ ਮਨੀ ਤੱਕ ਇਹਨਾਂ ਨੇ ਹਾਸਲ ਕੀਤੀ। ਤਾਂ ਵਿਦੇਸ਼ੀ ਯਾਨੀ ਕਿ ਮਿਨਿਸਟਰ ਆਫ ਐਕਸਟਰਨਲ ਅਫੇਅਰ ਤੇ ਗ੍ਰਹਿ ਮੰਤਰਾਲੇ ਦੇ ਸਾਂਝੇ ਸਹਿਯੋਗ ਨਾਲ ਇਸ ਨੂੰ ਅੱਜ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ ਦੇਖ ਰਹੇ ਹੋ, ਪੁਲਿਸ ਟੀਮ ਇਸ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਇਸ ਨਾਲ ਪੰਜਾਬ ਦੇ ਵੱਖ-ਵੱਖ ਮਸਲੇ ਜਿਹੜੇ ਹੱਲ ਹੋਣ ਦੀ ਉਮੀਦ ਹੈ, ਕਿਉਂਕਿ ਕਈ ਜਿਹੜੇ ਵੱਖ-ਵੱਖ ਪੰਜਾਬ ਦੇ ਥਾਣੇ, ਉਹਨਾਂ ਵਿੱਚ ਮਾਮਲੇ ਦਰਜ ਸੀ, ਉਹਨਾਂ ਵਿੱਚ ਇਹ ਜਿਹੜਾ ਪਿੰਦੀ ਸੀ, ਪਰਮਿੰਦਰ ਸਿੰਘ ਪਿੰਦੀ, ਲੋੜੀਂਦਾ ਸੀ। ਤਾਂ ਡੀਜੀਪੀ ਨੇ ਇਸ ਲਈ ਇਸ ਸਾਰੇ ਕਾਰਜ ਲਈ ਕੇਂਦਰੀ ਏਜੰਸੀਆਂ ਯਾਨੀ ਕਿ ਸੀਬੀਆਈ, ਜਿਹਦੇ ਵੱਲੋਂ ਰੈੱਡ ਕਾਰਨਰ ਨੋਟਿਸ ਜਿਹੜਾ ਇੰਟਰਪੋਲ ਦੇ ਰਾਹੀਂ ਜਾਰੀ ਕੀਤਾ ਗਿਆ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਡੀਜੀਪੀ ਨੇ ਪੰਜਾਬ ਪੁਲਿਸ ਦੀ ਇਸ ਵਾਸਤੇ ਪ੍ਰਸ਼ੰਸਾ ਕੀਤੀ ਹੈ। ਸੀਐਮ ਭਗਵੰਤ ਮਾਨ ਵੱਲੋਂ ਵੀ ਇਸ ਤੇ ਡੀਜੀਪੀ ਨੂੰ ਜਿਹੜਾ ਇੱਕ ਸ਼ਲਾਘਾਯੋਗ ਕਦਮ ਜਿਹੜਾ ਪੰਜਾਬ ਪੁਲਿਸ ਦਾ ਦੱਸਿਆ ਗਿਆ। ਤਾਂ ਇਹ ਇਸ ਵੇਲੇ ਦੀ ਅਪਡੇਟ ਹੈ, ਤੁਹਾਨੂੰ ਦੱਸ ਦਈਏ ਕਿ ਪਰਮਿੰਦਰ ਸਿੰਘ ਪਿੰਦੀ ਇਸ ਵੇਲੇ ਪੰਜਾਬ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕਿਆ ਹੈ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਬੀਕੇਆਈ ਟੈਰਰਿਸਟ ਪਰਮਿੰਦਰ ਸਿੰਘ ਪਿੰਦੀ, ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ ਟੈਰਰਿਸਟ ਹਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਾਸੀਆ ਦੇ ਨਾਲ ਹੈ, ਉਹਨੂੰ ਪੰਜਾਬ ਪੁਲਿਸ ਯੂਏਈ, ਯੂਨਾਈਟਿਡ ਅਰਬ ਐਮੀਰੇਟਸ ਤੋਂ ਐਕਸਟ੍ਰਾਡਾਈਟ ਕਰਕੇ ਲਿਆਈ ਹੈ। ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਦੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤਾਇਨਾਤ ਸੀਗਾ, ਬਟ ਇਹਨੇ ਜੁਰਮ ਦਾ ਰਸਤਾ ਇਖਤਿਆਰ ਕਰ ਲਿਆ and over a period of time ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ। ਤਾਂ ਇੱਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ। He escaped to UAE. ਤਾਂ ਉੱਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ। ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਿਸ ਹੈ, ਇਹਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ।
ਤਾਂ ਉਹਦੇ ਸਾਡੇ ਮੁਕੱਦਮੇ ਦਰਜ ਹੈ। He was the main mastermind for doing that, ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ। ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ, ਉਹਨਾਂ ਨੂੰ ਮਾਰਨ ਦੀ ਇੱਕ ਕਨਸਪੀਰੇਸੀ ਰਚੀ ਗਈ ਸੀਗੀ। ਤਾਂ ਉਹਦੇ ਵਿੱਚ ਜਿਹੜੇ ਮੇਨ ਕਨਸਪੀਰੇਟਰਸ ਹੈ, ਇਸ ਬੰਦੇ ਦੀ ਸ਼ਮੂਲੀਅਤ ਉਹਦੇ 'ਚ ਸੀਗੀ। ਇਸ ਤੋਂ ਇਲਾਵਾ ਵੀ ਕਾਫੀ ਸਾਰੇ ਮੁਕੱਦਮੇ, ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕੱਦਮੇ ਵੀ ਇਹਦੇ ਤੇ ਦਰਜ ਸੀਗੇ। ਯੂਏਈ ਦੇ ਵਿੱਚ ਰਹਿ ਕੇ ਇਹ ਉੱਥੇ ਕਾਫੀ ਸਾਰੇ ਜਿਹੜੇ ਐਕਸਟੋਰਸ਼ਨ ਰੈਕੇਟਸ ਚਲਾ ਰਿਹਾ ਸੀਗਾ। ਤੇ ਖਾਸ ਤੌਰ ਤੇ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ do ਲੋਕ ਹੈ, ਬਿਜ਼ਨਸਮੈਨ ਹੈ, ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ। ਤਾਂ ਇਹਦਾ ਜਿਹੜਾ ਇਹ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ 'ਚ ਬਟਾਲਾ ਪੁਲਿਸ ਨੇ ਫਿਊ ਮੰਥਸ ਬੈਕ ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ। ਸੋ ਅਸੀਂ ਇੱਕ ਰੈੱਡ ਨੋਟਿਸ ਦਾ ਪ੍ਰਪੋਜ਼ਲ ਹੈੱਡਕੁਆਟਰ ਨੂੰ ਭੇਜਿਆ, which was sent by Punjab Police headquarters to CBI in New Delhi. ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰਪੋਜ਼ਲ ਹੈ ਇੰਟਰਪੋਲ ਨੂੰ ਭੇਜਿਆ, ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ। ਤਾਂ eventually, I think in the month of April or May, red notice was issued against Parminder Singh Pindi. ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਯੂਏਈ ਅਥਾਰਟੀਜ਼, ਜਿਹੜਾ ਲਾਅ ਐਨਫੋਰਸਮੈਂਟ ਉੱਥੋਂ ਦਾ ਹੈਗਾ। ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ, ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ। ਤਾਂ eventually he was arrested in UAE, Abu Dhabi. ਤਾਂ ਉਸ ਤੋਂ ਬਾਅਦ ਸਾਨੂੰ ਅਬੂ ਧਾਬੀ, ਐਨਸੀਬੀ ਅਬੂ ਧਾਬੀ ਤੋਂ ਕੋਰਸਪੋਂਡੈਂਸ ਆਈ ਸੀਗੀ ਥਰੂ ਰੈਲੇਵੈਂਟ ਚੈਨਲਸ, ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟ੍ਰੈਡਿਟਡ। ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ, ਸਾਰੀ ਫਾਰਮੈਲਿਟੀਜ਼ ਕਰਕੇ 24 ਤਾਰੀਖ ਨੂੰ ਸਾਡੀ ਇੱਕ team, which was led by SPD Mister Gurpratap Sahota, ਤਾਂ ਇਹਨਾਂ ਦੇ ਨਾਲ ਸਾਡੇ CIA incharge mister Sukhraj and ਦੋ ਹੋਰ ਟੀਮ ਮੈਂਬਰਸ ਇਹ ਉੱਥੇ ਚਲੇ ਗਏ ਇਨ ਯੂਏਈ। ਤਾਂ ਇਹਦੇ ਵਿੱਚ we took clearance from the Punjab Government and Ministry of External Affairs. ਉੱਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ। ਤਾਂ ਉੱਥੋਂ ਫਿਰ ਲੋਕਲ ਲਾਇਜ਼ਨਿੰਗ ਕਰਕੇ, ਮੀਟਿੰਗਸ ਕਰਕੇ with the Indian Embassy and ਜਿਹੜਾ ਐਨਸੀਬੀ ਅਬੂ ਧਾਬੀ ਹੈ, ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕੱਲ੍ਹ ਸਵੇਰੇ ਫਿਰ ਜਿਹੜੀ ਲਾਅ ਅਥਾਰਟੀਜ਼, ਐਨਫੋਰਸਮੈਂਟ ਅਥਾਰਟੀਜ਼ ਹੈ ਯੂਏਈ ਦੀ, ਉਹਨਾਂ ਨੇ ਏਅਰਪੋਰਟ ਦੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ and eventually he was brought back to India to face the law ਜਾਂ ਜਿਹੜਾ ਇਹਨੇ ਜੁਰਮ ਕੀਤਾ ਸੀਗਾ। ਤਾਂ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਨੇ with the help of central agencies ਕਰ ਲਿਆ, ਤਾਂ ਇਹਦੇ ਵਿੱਚ ਭਾਵੇਂ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ, ਜੇ ਇੱਥੇ ਕੋਈ ਵੀ ਵਾਰਦਾਤ ਕਰਾਉਂਦਾ ਹੈ ਤਾਂ we'll go after the person, we'll bring him back and he will have to face the law. ਤਾਂ ਇਹਦੇ 'ਚ ਇੰਪੋਰਟੈਂਟਲੀ ਮੈਂ I want to express gratitude to seniors, ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਤਾ ਇਹਦੇ 'ਚ, Worthy DGP Punjab, ADGP CI and ADGP AGTF, including DIG Border Range, and also ਜਿਹੜੀ ਸੈਂਟਰਲ ਏਜੰਸੀਜ਼ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਅਵੁਨ ਕਰਤਾ, Ministry of External Affairs and the Government of UAE, ਤਾਂ ਉਹਨਾਂ ਨੇ ਭਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ, ਕੋਆਪਰੇਸ਼ਨ ਕੀਤਾ, ਤਾਂ ਕਰਕੇ ਇਹ ਜਿਹੜਾ ਇੱਕ ਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ, ਇਹ ਕਾਮਯਾਬ ਹੋਇਆ।
ਸਰ, ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਕੇ ਇਹਨਾਂ ਦੇ ਸੰਪਰਕ 'ਚ ਕਿੱਦਾਂ ਆ ਗਏ ਸਰ ਗੈਂਗਸਟਰ?
ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ, ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ, ਤਾਂ ਇਹਨਾਂ ਨੇ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ, ਕਾਂਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ, ਉਹ ਛੱਡ ਕੇ ਇਹ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਆਤੰਕਵਾਦੀ ਹੈਗੇ ਨੇ। ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲੈਣਾ, ਫਿਰ ਇਹ ਬਾਹਰ ਭੱਜ ਗਿਆ UAE।
Sir, wife ਵੀ ਪੰਜਾਬ ਪੁਲਿਸ 'ਚ?
ਹਾਂਜੀ, she is posted in Punjab Police.
Sir, ਜਿਸ ਤਰ੍ਹਾਂ ਮੈਨੂੰ ਅਰੈਸਟ ਕਰਦੇ ਆ, ਕੀ ਲੱਗਦਾ ਉਹ ਕਿੰਨੇ ਕੁ ਵੱਡੇ ਖੁਲਾਸੇ ਹੋ ਸਕਦੇ ਜਾਂ ਜਿਹੜੇ ਆਕਾ ਨੇ ਇਹਦੇ, ਉਹਨਾਂ ਦੇ ਖਿਲਾਫ ਵੀ ਤਾਂ ਤੁਸੀਂ ਮਾਮਲੇ ਦੇ ਦਰਜ ਕੀਤੇ ਆ, ਉਮੀਦ ਬਣਦੀ ਹੈ ਕਿ ਉਹ ਵੀ ਲਿਆਂਦੇ ਜਾਣਗੇ?
ਬਿਲਕੁਲ। See, already process for multiple criminals is ongoing. It is in the pipeline. ਤਾਂ ਬਾਕੀ ਇਹਦੇ ਕੋਲੋਂ ਵੀ ਖੁਲਾਸੇ ਕਾਫੀ ਸਾਰੇ ਹੋਣਗੇ। ਅਸੀਂ ਜਸਟ ਉਹਨੂੰ ਲੈ ਕੇ ਆਏ ਹੈ। ਬੇਸਿਕਲੀ ਇਹ ਕਿਵੇਂ ਗਿਆ ਉੱਥੇ, ਕਿੱਥੇ ਰਹਿੰਦਾ ਸੀਗਾ, ਕਿਹਦੇ ਟੱਚ ਸੀਗਾ, ਕਿਵੇਂ ਇਹਦਾ ਕੋਆਰਡੀਨੇਸ਼ਨ ਹੁੰਦਾ ਸੀਗਾ, ਕ੍ਰਾਈਮ ਕਿਵੇਂ ਆਰਕੈਸਟਰੇਟ ਹੁੰਦਾ ਸੀਗਾ, ਇਹ ਸਾਰੇ ਖੁਲਾਸੇ ਇਹਦੇ ਕੋਲੋਂ ਅਸੀਂ ਕਰਵਾਵਾਂਗੇ।
ਕਦੋਂ ਦਾ ਗਿਆ ਸਰ?
ਇਹ I believe in 2023.